ਕਿਸਾਨ ਭਰਾਵੋ, ਕਈ ਏਰੀਆ ਦੇ ਵਿੱਚ ਨਾ ਅਗੇਤਾ ਝੋਨਾ ਲੱਗਣ ਲੱਗ ਜਾਂਦਾ ਹੈਗਾ, ਅਗੇਤੀਆਂ ਹੀ ਪਨੀਰੀਆਂ ਤਿਆਰ ਕਰਦੇ ਹੈਗੇ ਆ। ਤੇ ਮੈਂ ਤੁਹਾਡੇ ਨਾਲ ਇੱਕ ਪਨੀਰੀ ਦੀਆਂ ਸਮੱਸਿਆਵਾਂ ਦੇ ਤਹਿਤ ਵੀਡੀਓ ਬਣਾ ਰਿਹਾ ਹੈਗਾ ਕਿ ਤਿੰਨ ਵੱਡੀਆਂ ਸਮੱਸਿਆਵਾਂ ਪਨੀਰੀ ਦੀਆਂ। ਪੀਲੀ ਪੂਲੀ ਤਾਂ ਚਲੋ ਪੈਂਦੀ ਰਹਿੰਦੀ ਹੈ, ਕਦੇ ਲੋਹੇ ਦੀ ਘਾਟ ਆ ਗਈ, ਕਦੇ ਕੋਈ ਪ੍ਰੋਬਲਮ ਆ ਗਈ। ਸਭ ਤੋਂ ਵੱਡੀ ਤਾਂ ਗਰੋਥ ਦੀ ਪ੍ਰੋਬਲਮ ਹੁੰਦੀ ਆ, ਪੱਚੀ ਦਿਨਾਂ 'ਚ ਪਨੀਰੀ ਤਿਆਰ ਨਹੀਂ ਹੁੰਦੀ। ਦੂਜੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਪੱਟਣ ਵੇਲੇ ਸਖਤ ਹੋ ਜਾਂਦੀ ਹੈਗੀ ਹੈ। ਤਾਂ ਆਹ ਮੈਂ ਤੁਹਾਨੂੰ ਪਨੀਰੀ ਪੱਟ ਕੇ ਵੀ ਦਿਖਾਈ ਹੈਗੀ ਆ, ਹੋਰ ਵੀ ਪੱਟ ਕੇ ਦਿਖਾ ਦਿੰਦਾ ਹੈਗਾ ਕਿ ਇਹ ਪਨੀਰੀ ਦੇ ਵਿੱਚ ਇੱਕ ਨਾ ਡੈਮੋ ਲੱਗਿਆ ਹੋਇਆ, ਤੇ ਜਿਹੜੇ ਮੈਂ ਕਿਸਾਨ ਭਰਾ ਦੇ ਖੇਤ ਦੇ ਵਿੱਚ ਆਇਆ ਹੋਇਆ ਤੇ ਉਹ ਪਨੀਰੀਆਂ ਹੋਰ ਫਾਰਮਰਾਂ ਲਈ ਖੇਤ ਤਿਆਰ ਵੀ ਕਰਦੇ ਹੈਗੇ ਆ, ਪਨੀਰੀ ਤਿਆਰ ਕਰਦੇ ਹੈਗੇ ਆ ਕਿ ਇਹ ਹੁਣ ਬਾਸਮਤੀ ਦੀ ਕਿਸਮ ਲੱਗੀ ਹੋਈ ਹੈ। ਨਾਲ ਹੀ ਬੈਲਟ ਸਰਸਾ ਏਰੀਏ ਦੇ ਵਿੱਚ ਖੜੇ ਹੈਗੇ ਆ। ਮੈਂ ਤੁਹਾਨੂੰ ਉਸ ਫਾਰਮਰ ਵੀਰ ਨਾਲ ਵੀ ਮਿਲਾਉਣਾ ਹੈਗਾ ਵੀ ਇਹਦੇ ਵਿੱਚ ਮਟੀਰੀਅਲ ਕੀ ਪਿਆ ਹੈਗਾ। ਉਹਨਾਂ ਨੇ ਇਹ ਪਨੀਰੀ ਬੀਜੀ ਸੀ ਲਗਭਗ ਅਠਾਰਾਂ ਅਪ੍ਰੈਲ ਨੂੰ। ਅੱਜ ਇਹਦੇ ਦੇਖ ਲਓ ਕੋਈ ਪੀਲਾਪਣ ਨਹੀਂ, ਲਗਭਗ ਦਸ ਇੰਚ ਦੀ ਹੋ ਚੁੱਕੀ। ਅੱਜ ਤੋਂ ਪੰਜ ਦਿਨ ਪਹਿਲਾਂ ਵੀ ਖੇਤ 'ਚ ਲੱਗ ਜਾਂਦੀ ਹੈ, ਪਰ ਆਪਾਂ ਅਗੇਤੀਆਂ ਕਿਸਮਾਂ ਨੂੰ ਨਹੀਂ ਕਹਿੰਦੇ ਹੈਗੇ ਵੀ ਛੋਟੇ ਸਮੇਂ ਦੀਆਂ ਬਾਸਮਤੀ ਕਿਸਮਾਂ ਤੁਸੀਂ ਅਗੇਤਾ ਲਾਓ, ਪਰ ਕਈ ਏਰੀਏ ਵਿੱਚ ਲੱਗਦੀਆਂ ਹੈਗੀਆਂ, ਫਾਰਮਰਾਂ ਦੀ ਪ੍ਰੈਕਟਿਸ ਹੈਗੀ ਆ। ਬਟ ਇਸ ਦੇ ਵਿੱਚ ਇੱਕ ਖਾਸ ਗੱਲਬਾਤ ਇਹ ਹੈਗੀ ਆ ਕਿ ਚਾਲੀ ਤੋਂ ਪੰਜਾਹ ਰੁਪਏ ਕਿੱਲੇ ਦਾ ਖਰਚ ਆਉਂਦਾ ਹੈਗਾ, ਸੱਠ ਰੁਪਏ ਤੱਕ, ਤੇ ਤੁਹਾਡੀ ਪਨੀਰੀ ਨਾ ਤਾਂ ਪੀਲੀ ਪੈਂਦੀ ਆ, ਨਾ ਤੁਹਾਡੀ ਪਨੀਰੀ ਦੇ ਵਿੱਚ ਗਰੋਥ ਦੀ ਸਮੱਸਿਆ ਆਉਂਦੀ ਆ, ਨਾ ਹੀ ਤੁਹਾਡੀ ਪਨੀਰੀ ਦੇ ਵਿੱਚ ਪੱਟਣ ਦੇ ਵਿੱਚ ਸਮੱਸਿਆ ਆਉਂਦੀ ਹੈ, ਸਖਤ ਨਹੀਂ ਹੁੰਦੀ ਹੈਗੀ। ਬਹੁਤ ਜ਼ਿਆਦਾ ਪ੍ਰੋਡਕਟ ਤੁਸੀਂ ਪਾ ਕੇ ਦੇਖ ਲੈਂਦੇ ਹੋ। ਅੱਜ ਤੁਸੀਂ ਲੇਬਰ ਲਾਈ ਹੈਗੀ ਆ, ਪਨੀਰੀ ਪੱਟਣ ਬੈਠੇ ਪਨੀਰੀ ਸਖਤ ਹੋ ਗਈ, ਟੁੱਟਣ ਲੱਗ ਗਈ, ਤਾਂ ਉਹ ਦੋ ਦਿਨਾਂ 'ਚ ਵੀ ਸਮੱਸਿਆ ਹੱਲ ਨਹੀਂ ਹੁੰਦੀ। ਤੁਸੀਂ ਸਲਫਰ ਸੁਪਰ ਕੁਛ ਵੀ ਚੀਜ਼ ਪਾਉਂਦੇ ਹੈਗੇ ਹੋ ਤਾਂ ਇੱਕ ਬਹੁਤ ਸਸਤੇ ਰੁਪਈਆਂ ਦੇ ਵਿੱਚ ਤੁਹਾਡਾ ਸਸਤੇ ਨਸ਼ੇ ਤੋਂ ਵੀ ਇਹਦਾ ਆਪਾਂ ਕਹਿ ਦਈਏ ਵੀ ਖਰਚ ਹੈਗਾ, ਜਿਹੜਾ ਬਹੁਤ ਸੌਖੇ ਤਰੀਕੇ ਦੇ ਨਾਲ ਤੁਸੀਂ ਆਪਣੀ ਪਨੀਰੀ ਦੇ ਵਿੱਚ ਬਿਜਾਈ ਸਮੇਂ ਪਾ ਲਓ, ਚਾਹੇ ਪਹਿਲੇ ਵੀਹ ਦਿਨਾਂ ਦੇ ਵਿੱਚ ਪਾ ਦਿਓ, ਪਟਾਈ ਤੋਂ ਦਸ ਅੱਠ ਦਿਨ ਦਸ ਦਿਨ ਪਹਿਲਾਂ ਪਾਤੀ, ਤੁਹਾਡੀ ਇਹ ਸਮੱਸਿਆ ਹੱਲ ਹੋ ਜੂਗੀ। ਤੇ ਮਿਲਾਉਣਾ ਤੁਹਾਨੂੰ ਉਸ ਕਿਸਾਨ ਵੀਰ ਨਾਲ ਵੀ ਇਹਨੇ ਟਰੀਟਮੈਂਟ ਕੀਤਾ ਕੀ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਆਪਣੇ।
ਸਤਿ ਸ਼੍ਰੀ ਅਕਾਲ ਜੀ। ਮੇਰਾ ਜੀ ਨਾਮ ਦਵਿੰਦਰ ਹੈਗਾ, ਪਿੰਡ ਫਰਮਾਈ ਖੁਰਦ ਜੀ, ਸਰਸੇ ਤੋਂ ਸਰਦੂਲਗੜ੍ਹ ਰੋਡ ਤੇ ਪਿੰਡ ਪੈਂਦਾ ਜੀ ਇਹ।
ਠੀਕ ਹੈ ਜੀ।
ਠੀਕ ਹੈ। ਹਾਂਜੀ, ਆਪਣੇ ਨਾ ਇੱਥੇ ਆਪਾਂ ਮਤਲਬ ਕਾਫੀ ਸਮੇਂ ਤੋਂ ਸੱਤ ਅੱਠ ਸਾਲ ਹੋ ਗਏ ਫਾਰਮਰ ਲਈ ਪਨੀਰੀ ਦੀ ਡਿਮਾਂਡ ਰਹਿੰਦੀ ਸੀਗੀ, ਕਿਉਂਕਿ ਇੱਥੇ ਸਾਡੇ ਏਰੀਆ ਇਹੋ ਜਿਹਾ ਹੈਗਾ ਵੀ ਉੱਥੇ ਝੋਨਾ ਹੋ ਜਾਂਦਾ, ਪਨੀਰੀ ਨਹੀਂ ਹੁੰਦੀ।
ਹਾਂਜੀ।
ਅਸੀਂ ਉਹਨਾਂ ਏਰੀਆ ਵਾਸਤੇ ਵੀ ਪਨੀਰੀ ਤਿਆਰ ਕਰ ਲੈਂਦੇ ਹਾਂ ਆਪਦੇ ਖੇਤਾਂ 'ਚ, ਤੇ ਅੱਗੇ ਫਿਰ ਤਿਆਰ ਹੋਣ ਤੋਂ ਬਾਅਦ ਸੇਲ ਕਰ ਦਿੰਦੇ ਹਾਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਆਹ ਆਹ ਜਿਹੜਾ ਤੁਸੀਂ ਫਿਰ ਡੈਮੋ ਲਾਇਆ ਹੋਇਆ, ਤੁਸੀਂ ਪਹਿਲਾਂ ਇਹ ਕੀਤਾ ਨਹੀਂ ਹੈਗਾ ਕਿ ਭਰੋਸਾ ਨਹੀਂ ਸੀਗਾ ਵੀ ਸਾਰੇ ਜੀ ਪਾਲ ਗਏ?
<laughs> ਦੋਨੇ ਚੀਜ਼ਾਂ ਹੀ ਹੈ ਜੀ, ਵੀ ਭਰੋਸਾ ਵੀ ਨਹੀਂ ਹੁੰਦਾ ਕਿਉਂਕਿ ਐਡੇ ਵੱਡੇ ਖੇਤ ਦੇ ਵਿੱਚ ਦਸ ਬਾਰਾਂ ਕਿੱਲਿਆਂ ਦੇ ਵਿੱਚ ਲਾਉਣਾ ਬਹੁਤ ਔਖਾ ਹੋ ਜਾਂਦਾ ਹੈਗਾ ਬਿਨਾਂ ਪਤਾ ਤੋਂ।
ਹਾਂ ਹਾਂਜੀ। ਠੀਕ ਹੈ ਜੀ।
ਸਾਨੂੰ ਐ ਸੀ ਚਲੋ ਆਪਾਂ ਅਗੇਤਾ ਥੋੜ੍ਹਾ ਜਿਹਾ ਲਾ ਕੇ ਵੀ ਪਤਾ ਲੱਗ ਜੂ, ਜਦੋਂ ਨੂੰ ਆਪਾਂ ਬਿਜਾਈ ਕਰਨੀ ਫਿਰ ਆਪਾਂ ਇਹਦਾ ਯੂਜ਼ ਕਰ ਸਕਦੇ ਹਾਂ।
ਹਾਂ,
ਇਸ ਕਰਕੇ ਅਸੀਂ ਇਹਨੂੰ ਅਗੇਤਾ ਥੋੜ੍ਹਾ ਜਿਹਾ ਸ਼ੁਰੂ ਕਰਤਾ ਵੀ ਸਾਨੂੰ ਰਿਜ਼ਲਟ ਪਤਾ ਲੱਗ ਜੇ ਉਸ ਚੀਜ਼ ਦਾ।
ਠੀਕ ਹੈ ਜੀ। ਠੀਕ ਹੈ ਜੀ। ਕਿਹੜੀ ਤਰੀਕ ਨੂੰ ਬਿਜਾਈ ਹੋਈ ਹੈ ਇਹ?
ਇਹਦੀ ਅਠਾਰਾਂ ਅਪ੍ਰੈਲ ਦੀ ਬਿਜਾਈ ਹੋਈ ਵੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਕਿਹੜੀ ਚੀਜ਼ ਪਾਈ ਹੈ ਵੀ ਜਿਹਦੇ ਨਾਲ ਇਹ ਪੱਟਣ 'ਚ ਵੀ ਸੌਖੀ ਹੈ, ਪੀਲਾਪਣ ਵੀ ਨਹੀਂ ਹੈਗਾ?
ਅਸੀਂ ਬਿਜਾਈ ਦੇ ਟਾਈਮ ਜੀ ਇਕੱਲਾ ਬੀਜ ਦਿੱਤਾ ਇਹਨੂੰ, ਤੇ ਉਸ ਤੋਂ ਬਾਅਦ zydex ਦੀ nursery ਕਿੱਟ ਯੂਜ਼ ਕਰੀ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਅਸੀਂ ਰੂੜੀ ਦੀ ਕੋਈ ਖਾਦ ਨਹੀਂ ਪਾਈ, ਕੋਈ ਮਤਲਬ ਮੈਂ ਆਪਦੀ ਤਰਫ ਤੋਂ ਕੋਈ ਕੁਛ ਨਹੀਂ ਪਾਇਆ,
ਠੀਕ ਹੈ ਜੀ। ਠੀਕ ਹੈ। D A P super, potash, zinc, ਲੋਹਾ।
D A P super ਕੁਛ ਕੁਛ ਨਹੀਂ, ਸਿਰਫ ਇੱਕ ਇੱਕ ਕਿਲੋ ਇਹਨੂੰ ਯੂਰੀਆ ਦਿੱਤੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ,
ਇੱਕ ਕਿਲੋ ਯੂਰੀਆ ਕਿੰਨੀ ਜਗ੍ਹਾ 'ਚ?
ਛੇ ਮਰਲਿਆਂ 'ਚ ਦਿੱਤੀ ਹੈ ਜੀ।
ਠੀਕ ਹੈ ਜੀ। ਇੱਕ ਕਿਲੋ ਯੂਰੀਆ ਦੇ ਨਾਲ ਬਾਈ ਨੇ ਪਨੀਰੀ ਤਿਆਰ ਕਰ ਲਈ।
ਹਾਂਜੀ,
ਤੇ ਬਾਈ ਜੀ, ਇਹ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਗਈ ਸੀ ਲਾਉਣ ਯੋਗ? ਅੱਜ ਦੇਖ ਰਹੇ ਆ ਇਹ ਦਸ ਗਿਆਰਾਂ ਇੰਚ ਦੀ ਆ।
ਹਾਂਜੀ, ਇਹ ਨਾ ਵੈਸੇ ਤਾਂ ਪਨੀਰੀ ਹਫ਼ਤਾ ਪਹਿਲਾਂ ਤਿਆਰ ਸੀ ਜੀ, ਬਸ ਇਹ ਥੋੜ੍ਹਾ ਮੌਸਮ ਦੀ ਹੁਣ ਮਾਰ ਪੈ ਗਈ, ਗਰਮੀ ਹੋ ਗਈ ਜ਼ਿਆਦਾ, ਉਸ ਕਰਕੇ ਪਨੀਰੀ ਰੁਕ ਗਈ, ਵੀ ਉਹਦਾ ਦਿਨ ਪੂਰੇ ਹੋ ਕੇ ਪਨੀਰੀ ਇਹ ਹਫ਼ਤਾ ਪਹਿਲਾਂ ਲੱਗ ਜਾਂਦੀ ਖੇਤ।
ਹੂੰ ਹਾਂ, ਠੀਕ ਹੈ ਜੀ। ਹੁਣ ਫੱਟੀ ਮਾਰੀ ਜਾਂਦੀ ਹੈ, ਤਿੰਨ ਤਿੰਨ ਟਾਂਗਾਂ ਕਰੀ ਖੜੀ ਹੈ ਪਨੀਰੀ।
ਹਾਂਜੀ ਹਾਂਜੀ ਹਾਂਜੀ, ਬਸ ਉਹੀ ਚੀਜ਼ ਹੈਗਾ ਵੀ ਲਾਉਣ ਕਰਕੇ ਵੀ ਲੇਟ ਹੋ ਗਏ ਲਾਉਣ ਦਾ, ਨਹੀਂ ਇਹ ਪਨੀਰੀ ਹਫ਼ਤਾ ਪਹਿਲਾਂ ਤਿਆਰ ਸੀ, ਲੱਗ ਸਕਦੀ ਸੀ ਖੇਤ ਦੇ ਵਿੱਚ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਤੁਹਾਡੇ ਏਰੀਏ 'ਚ ਫਿਰ ਝੋਨਾ ਅਗੇਤਾ ਲੱਗਣ ਲੱਗ ਜਾਂਦਾ, ਕਿਹੜੀ ਕਿਸਮ ਹੈ ਇਹ?
ਸਾਡੇ ਜੀ ਕੀ ਹੈ, ਨਾਲੀ ਦੀ ਬੈਲਟ ਪੈ ਜਾਂਦੀ ਹੈ, ਸਾਡੇ ਫਲੱਡ ਦੀ ਮਾਰ ਆਉਂਦੀ ਹੈਗੀ।
ਅੱਛਾ ਜੀ,
ਸਾਡੇ ਕੀ ਹੈ, ਨਾਲੀ ਦੇ ਏਰੀਏ ਦੇ ਵਿੱਚ ਵੀ ਝੋਨਾ ਲੋਕ ਡਬਲ ਚੱਕਦੇ ਆ, ਵੀ ਪਹਿਲਾਂ ਅੱਜ ਦੀ ਤਰੀਕ ਨੂੰ ਝੋਨਾ ਲੱਗ ਗਿਆ, ਕਈ ਏਰੀਆ ਦੇ ਵਿੱਚ ਤਾਂ ਬੂਟਾ ਮਾਰੀ ਖੜਾ ਝੋਨਾ ਨੂੰ, ਲਾ ਕੇ ਬੂਟਾ ਵੀ ਵੱਜ ਗਿਆ ਜੀ ਉਹਨਾਂ ਦਾ।
ਠੀਕ ਹੈ ਜੀ। ਹਾਂਜੀ, ਲਾ ਵੀ ਦਿੱਤਾ।
ਅੱਜ ਤੋਂ ਦਸ ਦਸ ਦਿਨ ਪਹਿਲਾਂ ਉਹਨਾਂ ਝੋਨਾ ਲੱਗ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਉਹ ਜਦੋਂ ਫਲੱਡ ਦੀ ਮਾਰ ਆਉਂਦੀ ਉਸ ਟਾਈਮ ਨੂੰ ਝੋਨਾ ਵੱਢ ਲੈਂਦੇ ਆ, ਅਗਰ ਮੌਸਮ ਅੱਗੇ ਸਹੀ ਰਹੇ ਤਾਂ ਡਬਲ ਝੋਨਾ ਫੇਰ ਲਾ ਦਿੰਦੇ ਉਹ।
ਠੀਕ ਹੈ ਜੀ। ਹਾਂ, ਨਵੰਬਰ 'ਚ ਕਣਕ ਬੀਜੀ ਜਾਂਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਉਸ ਕਰਕੇ ਵੀ ਅਗੇਤੀ ਅੱਜ ਤੋਂ ਮਤਲਬ ਆਪਣੇ ਪਿੰਡ ਦੇ ਵਿੱਚ ਵੀ ਵੀ ਪਨੀਰੀ ਪਹਿਲਾਂ ਬੀਜ ਕੇ ਲੋਕਾਂ ਨੇ ਸੇਲ ਕਰਤੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਫਿਰ ਇਹ ਨਰਸਰੀ ਕਿੱਟ ਆ ਜਿਹੜੀ zydex ਦੀ, ਇਹ ਬੀਜਣ ਵਾਲੀ ਪਾਤੀ ਸੀ?
ਹਾਂਜੀ, ਅਸੀਂ ਬਿਜਾਈ ਦੇ ਟਾਈਮ ਹੀ ਜਦੋਂ ਬੀਜ ਪਾਇਆ ਉਹਦੀ ਨਰਸਰੀ ਕਿੱਟ ਪਾਤੀ।
ਠੀਕ ਹੈ। ਕਿਸਾਨ ਭਰਾਵੋ, ਜਿਹੜੀ ਇਹ ਕਿੱਟ ਆ, ਤੁਸੀਂ ਵੀ ਇਸ ਨੂੰ ਆਪਣੇ ਤਜਰਬੇ ਦੇ ਹੇਠ ਦੀ ਇੱਕ ਵਾਰੀ ਕੱਢ ਲਿਓ ਡੈਮੋ। ਤੁਹਾਨੂੰ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ, ਗੱਲਾਂ, ਅਫਵਾਹਾਂ, ਸਾਰੀਆਂ ਤਰ੍ਹਾਂ ਦੀਆਂ ਪੋਸਟਾਂ ਤੁਹਾਨੂੰ ਮਿਲ ਜਾਂਦੀਆਂ ਹੈਗੀਆਂ, ਪਰ ਜਿਵੇਂ ਵੀਰ ਨੇ ਅੱਖਾਂ ਮੀਚ ਕੇ ਕੋਈ ਵੀ ਵਿਸ਼ਵਾਸ ਨਹੀਂ ਕੀਤਾ ਹੈਗਾ, ਇਹਨੇ ਤਾਂ ਗਿਆਰਾਂ ਬਾਰਾਂ ਏਕੜ ਦੇ ਵਿੱਚ ਪਨੀਰੀ ਤਿਆਰ ਕਰਨੀ ਹੈ ਤੇ ਤੁਸੀਂ ਦੋ ਚਾਰ ਕਨਾਲਾਂ 'ਚ ਤਿਆਰ ਕਰਨੀ ਹੁੰਦੀ ਹੈ, ਤਾਂ ਬਹੁਤ ਸੌਖੇ ਤਰੀਕੇ ਨਾਲ ਮੇਰਾ ਖਿਆਲ ਵੀ ਪਨੀਰੀ ਤਿਆਰ ਹੋ ਜਾਂਦੀ। ਬਈ ਇਹ ਤੇ ਕੋਈ ਸਪਰੇਅ ਵੀ ਨਹੀਂ ਕੀਤੀ ਹੈਗੀ, ਕੋਈ ਲੋਹੇ ਜ਼ਿੰਕ ਦੀ ਸਪਰੇਅ ਨਹੀਂ ਹੋਈ।
ਨਹੀਂ, ਅਸੀਂ ਕੋਈ ਸਪਰੇਅ ਨਹੀਂ ਯੂਜ਼ ਕਰੀ। ਨਹੀਂ, ਮੈਂ ਆਪਦਾ ਐਕਸਪੀਰੀਅੰਸ ਸਾਰਾ ਛੱਡਤਾ, ਮਤਲਬ ਮੈਂ ਸਿਰਫ zydex ਕਿੱਟ ਤੇ ਯੂਜ਼ ਤੇ ਭਰੋਸੇ ਤੇ ਰਿਹਾ ਬਸ।
ਅੱਛਾ ਜੀ, ਠੀਕ ਹੈ ਜੀ। ਮਤਲਬ ਤੁਸੀਂ ਪਰਖਣਾ ਹੀ ਸੀਗਾ ਵੀ ਆਪਾਂ ਹੁੰਦਾ ਕੀ ਹੈ।
ਮੈਂ ਮੈਂ ਇਹਨੂੰ ਪਰਖਣਾ ਸੀ ਤਾਂ ਹੀ ਥੋੜ੍ਹੇ ਥਾਂ ਦੇ ਵਿੱਚ ਛੇ ਮਰਲੇ ਮੈਂ ਐ ਸੀ ਵੀ ਜੇ ਨਹੀਂ ਹੋਈ ਤਾਂ ਚੱਲ ਕੋਈ ਗੱਲ ਨਹੀਂ, ਇਕੱਲਾ ਬੀਜ ਹੈ, ਵੀ ਆਪਾਂ ਇਕੱਲਾ ਵੀ ਇਹਨਾਂ ਦੇਖਣਾ ਵੀ ਇਹ 'ਚ ਕੀ ਕੁਛ ਹੈ, ਵੀ ਪਨੀਰੀ ਨੂੰ ਇਹ ਪੂਰਾ ਲੈ ਕੇ ਜਾਊਗੀ ਕਿ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹੂੰ,
ਅਸੀਂ ਕੋਈ ਖਾਦ ਨਹੀਂ ਪਾਈ, ਕੋਈ ਸਪਰੇਅ ਨਹੀਂ ਕਰੀ, ਕੁਛ ਨਹੀਂ ਕਰਿਆ।
ਠੀਕ ਹੈ ਜੀ। ਕਿਸਾਨ ਭਰਾਵੋ, ਇਸ ਪਨੀਰੀ ਜਿਹੜੀ ਕਿੱਟ ਹੈਗੀ ਆ, ਇਹਦੇ ਵਿੱਚ ਤਿੰਨ ਪੈਕਟ ਹੁੰਦੇ ਹੈਗੇ ਆ। ਇੱਕ ਇਹਦੇ ਵਿੱਚ ਐਨ ਪੀ ਕੇ ਕੰਸੋਰਟੀਆ ਹੁੰਦਾ, ਇੱਕ ਇਹਦੇ ਵਿੱਚ ਜ਼ਿੰਕ ਦਾ ਬੈਕਟੀਰੀਆ ਹੁੰਦਾ, ਇੱਕ ਇਸ ਦੇ ਵਿੱਚ ਮਾਈਕੋਰਾਈਜ਼ਾ ਹੁੰਦਾ। ਤਿੰਨਾਂ ਦਾ ਜਿਹੜਾ ਕੈਰੀਅਰ ਹੁੰਦਾ ਉਹ ਇੱਕ ਖਾਸ ਪੋਲੀਮਰ ਆ ਜਿਹੜਾ ਸਿਰਫ ਇਸੇ ਕੰਪਨੀ ਕੋਲ ਹੈਗਾ। ਕਿਸਾਨ ਭਰਾਵੋ, ਤੁਸੀਂ ਜੜ੍ਹਾਂ ਵੀ ਦੇਖ ਸਕਦੇ ਹੋ ਪਨੀਰੀ ਦੀਆਂ, ਕਿੰਨੀਆਂ ਹੈਲਥੀ ਜੜ੍ਹਾਂ ਤੇ ਜੜ੍ਹਾਂ ਦਾ ਗੁੱਛਾ ਵੀ ਕਿੰਨਾ ਜ਼ਿਆਦਾ ਵਧੀਆ ਹੈਗਾ। ਬਾਸਮਤੀ ਦੀ ਕੋਈ ਵੀ ਪਨੀਰੀ ਹੋਵੇ, ਤੁਸੀਂ ਪਾਣੀ ਭਰ ਕੇ ਹੀ ਪੁੱਟਣੀ ਹੈਗੀ ਆ ਤੇ ਜਦੋਂ ਅੱਠ ਤੋਂ ਦਸ ਇੰਚ ਦੀ ਹੋ ਜਾਵੇ, ਪੱਚੀ ਤੋਂ ਤੀਹ ਦਿਨ ਦੇ ਵਿੱਚ ਲਾ ਦੇਣੀ ਹੈਗੀ ਆ। ਇਹ ਪਨੀਰੀ ਤਾਂ ਹੀ ਤਿਆਰ ਹੋਣੀ ਹੈ ਜੇਕਰ ਉਹਨੂੰ ਵਧੀਆ ਐਨਵਾਇਰਮੈਂਟ ਮਿਲੂਗਾ। ਇਹ ਜਿਹੜੀ zydex ਦੀ ਕਿੱਟ ਹੈਗੀ ਆ, ਇਸ ਦੇ ਵਿੱਚ ਤਿੰਨ ਪੈਕਟ ਹੁੰਦੇ ਹੈਗੇ ਆ। ਇੱਕ ਜ਼ਿੰਕ ਦਾ ਬੈਕਟੀਰੀਆ ਹੁੰਦਾ, ਇੱਕ ਮਾਈਕੋਰਾਈਜ਼ਾ ਹੁੰਦਾ ਤੇ ਇੱਕ ਦੇ ਵਿੱਚ ਐਨ ਪੀ ਕੇ ਕੰਸਰਟੀਆ ਹੁੰਦਾ। ਬਟ ਜੇ ਤੁਸੀਂ ਮਾਰਕੀਟ ਸਟੈਂਡਰਡ ਦੇ ਨਾਲ ਇਹਨੂੰ ਕੰਪੇਅਰ ਕਰੋ ਤਾਂ ਇਹਦਾ ਜਿਹੜਾ ਕੈਰੀਅਰ ਇੱਕ ਸਪੈਸ਼ਲ ਪੋਲੀਮਰ ਆ ਜਿਹੜਾ ਕਿ ਸਿਰਫ ਇਸੇ ਕੰਪਨੀ ਦੇ ਕੋਲੇ ਪੇਟੈਂਟ ਹੈਗਾ ਤੇ ਉਹ ਕਿਸੇ ਵੀ ਜ਼ਮੀਨ ਦੇ ਸੋਇਲ ਪਾਰਟੀਕਲ ਨੂੰ ਪੋਲਾ ਕਰਦਾ, ਉਹਦੇ ਵਿੱਚ ਹਵਾ ਦੀ ਮਾਤਰਾ ਨੂੰ ਆਮ ਨਾਲੋਂ ਥੋੜ੍ਹਾ ਵੱਧ ਰੱਖਦਾ ਹੈਗਾ, ਪ੍ਰੋਪਰ ਰੱਖਦਾ ਹੈਗਾ। ਤਾਂ ਜਦੋਂ ਮਿੱਟੀ ਦੇ ਵਿੱਚ ਸਿੱਲ ਰਹਿੰਦੀ ਹੈਗੀ ਅਤੇ ਮਿੱਟੀ ਦੇ ਵਿੱਚ ਹਵਾ ਰਹਿੰਦੀ ਹੈਗੀ, ਨਾ ਜ਼ਿੰਕ ਦੀ ਘਾਟ ਆਉਂਦੀ ਨਾ ਲੋਹੇ ਦੀ, ਅਤੇ ਬਹੁਤ ਜ਼ਿਆਦਾ ਗਰੀਨਰੀ ਮੇਨਟੇਨ ਰਹਿੰਦੀ ਹੈਗੀ ਅਤੇ ਪਨੀਰੀ ਤੁਹਾਡੀ ਘੱਟ ਸਮੇਂ ਦੇ ਵਿੱਚ ਤਿਆਰ ਹੋ ਸਕਦੀ ਹੈਗੀ ਹੈ। ਜੇਕਰ ਤੁਸੀਂ ਇਸ ਚੀਜ਼ ਨੂੰ ਪਹਿਲੀ ਵਾਰ ਵਰਤ ਰਹੇ ਹੈਗੇ ਤਾਂ ਆਪਦੇ ਵਿਸ਼ਵਾਸ ਦੇ ਉੱਤੇ ਤੁਸੀਂ ਇਸ ਨੂੰ ਪੂਰਨ ਕੌਨਫੀਡੈਂਟ ਦੇ ਨਾਲ ਡੈਮੋ ਕਰ ਸਕਦੇ ਹੋ ਅਤੇ ਵੱਡੇ ਏਰੀਏ ਦੇ ਵਿੱਚ ਝੋਨੇ ਦੀ ਫਸਲ 'ਚ ਵੀ ਪਾ ਸਕਦੇ ਹੋ ਅਤੇ ਪਨੀਰੀ ਦੇ ਤਿਆਰ ਕਰਨ ਦੇ ਵਿੱਚ ਤੁਹਾਡੀ ਇਹ ਚੀਜ਼ ਬਹੁਤ ਜ਼ਿਆਦਾ ਸਮੇਂ ਦੀ ਬਚਤ ਕਰੇਗੀ ਅਤੇ ਮਿਹਨਤ ਵੀ ਘਟਾਵੇਗੀ।